Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਵੱਡੀ ਖਬਰ ਕਿਸਾਨ ਅੰਦੋਲਨ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਫਰਵਰੀ ਮਹੀਨੇ ਤੋਂ ਕਿਸਾਨ ਲਗਾਤਾਰ ਸ਼ੰਭੂ ਬਾਰਡਰ ਤੇ ਬੈਠੇ ਨੇ। ਉਹਨਾਂ ਦਾ ਇਲਜ਼ਾਮ ਹੈ ਕਿ ਹਰਿਆਣਾ ਸਰਕਾਰ ਵੱਲੋਂ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕਿਆ ਗਿਆ ਹੈ, ਜਿਸ ਤੋਂ ਬਾਅਦ ਉਹ ਅੱਗੇ ਨਹੀਂ ਵਧ ਸਕ ਰਹੇ। ਉਹਨਾਂ ਦਾ ਇਲਜ਼ਾਮ ਹੈ ਕਿ ਉਹ ਦਿੱਲੀ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਜਾਣਬੁੱਝ ਕੇ ਰਸਤੇ 'ਚ ਰੋਕਿਆ ਜਾ ਰਿਹਾ ਹੈ। ਹੁਣ ਇਸ ਤੇ ਸੁਪਰੀਮ ਕੋਰਟ ਵੱਲੋਂ ਦਖਲਅੰਦਾਜ਼ੀ ਕਰਦੇ ਹੋਏ ਬੈਰੀਕੇਡ ਤੋੜਨ ਦੀ ਆਦੇਸ਼ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ ਕਿ ਇਹ ਰਸਤਾ ਖੋਲ੍ਹਿਆ ਜਾਵੇ, ਜਿਸ ਤੋਂ ਬਾਅਦ ਕਿਸਾਨਾਂ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਸਾਨ ਆਗੂ sarvan singh pandher ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਨੂੰ ਵੀ ਦਿੱਲੀ ਜਾਣ ਦਾ ਮੌਕਾ ਮਿਲਿਆ। ਉਹਨਾਂ ਕਿਹਾ ਕਿ ਅਸੀਂ ਕੋਰਟ ਦੇ ਹੁਕਮ ਪੜ੍ਹ ਕੇ ਇਸ ਤੇ ਕੋਈ ਪ੍ਰਤੀਕਿਰਿਆ ਦੇਵਾਂਗੇ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਹੀ ਅਸੀਂ ਕਮੇਟੀ ਬਣਾਵਾਂਗੇ ਤੇ ਪੁਲਿਸ ਨਾਲ ਵਾਰਤਾਲਾਪ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਰਸਤਾ ਖੋਲ੍ਹਿਆ ਜਾਵੇ। ਸੁਪਰੀਮ ਕੋਰਟ ਵੱਲੋਂ ਇਹ ਹੁਕਮ ਦਿੱਤੇ ਗਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਰਸਤਾ ਖੋਲ੍ਹਿਆ ਜਾਵੇ ਤਾਂ ਕਿ ਲੋਕਾਂ ਨੂੰ ਆ ਰਹੀਆਂ ਦਿੱਕਤਾਂ ਉਹਨਾਂ ਨੂੰ ਨਾ ਆਉਣ, ਲੋਕ ਆਰਾਮ ਨਾਲ ਇੱਧਰ ਉੱਧਰ ਜਾ ਸਕਣ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਹੁਣ ਰੋਜ਼ ਆਉਣ ਜਾਣ ਵਾਲਿਆਂ ਨੂੰ, ਵਿਦਿਆਰਥੀਆਂ ਨੂੰ ਤੇ ਹੋਰ ਲੋਕਾਂ ਨੂੰ, ਐਂਬੂਲੈਂਸਾਂ ਨੂੰ ਇੱਧਰ ਉੱਧਰ ਆਉਣ ਜਾਣ ਵਿੱਚ ਦਿੱਕਤਾਂ ਆ ਰਹੀਆਂ ਨੇ, ਜਿਸ ਕਾਰਨ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਂ sarvan singh pandher, ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਮੀਡੀਆ ਵੱਲੋਂ। ਦੇਖੋ, ਸਾਡੇ ਕੋਲੇ ਉਹਦੀ ਜਿਹੜੀ ਪ੍ਰੋਸੀਡਿੰਗ ਹੈ, ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ, ਉਹਦੀ ਕਿਤੇ ਲੇਟ ਬਣੂਗੀ, ਫਿਰ ਸਾਨੂੰ ਕੱਲ੍ਹ ਮਿਲੂਗੀ, ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਹੈ। ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ, ਉਹ ਸਾਡੇ ਕੋਲ ਆ ਜੂਗੀ, ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫੋਰਮ, ਫਿਰ ਉੱਤੇ ਹਤਮੀ ਆਫੀਸ਼ੀਅਲੀ ਟਿੱਪਣੀ ਦਾ ਬਈ ਜਾਂ ਕੋਈ ਆਪਣਾ ਪੱਖ ਜਿਹੜਾ ਉਦੋਂ ਬਾਅਦ ਹੀ ਆਊਗਾ ਵੀ ਅਸਲ ਵਿੱਚ ਕੀ ਹੈਗਾ ਵਾ। ਜਿੱਥੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ DGP, ਜਿਵੇਂ ਸੁਣਿਆ ਜਾ ਰਿਹਾ, ਆਫੀਸ਼ੀਅਲੀ ਨਹੀਂ ਮੈਂ ਕਹਿੰਦਾ, ਵੀ ਗੱਲਬਾਤ ਕਰਨ ਜੀ, ਉਦੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾਂ ਨੇ, ਠੀਕ ਹੈ ਜੀ, ਜੋ ਵੀ ਹੈ। ਤੋ ਦੇਖੋ, ਜੇ ਰਸਤਾ ਖੁੱਲ੍ਹਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਦ ਹੋਊਗਾ, ਵਪਾਰੀ ਵਾਸਤੇ, ਟਰਾਂਸਪੋਰਟਰ ਵਾਸਤੇ, ਆਮ ਜਨਤਾ ਵਾਸਤੇ, ਸਾਰਿਆਂ ਵਾਸਤੇ, ਔਰ ਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ। ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ। ਧੰਨਵਾਦ ਜੀ।